ਆਦਮੀ ਹੁੰਦੇ ਹੋਏ ਬਹੁਤ ਕੁਝ ਇਹ ਜਾ ਕਰ ਲਿਆ ਜਿਹੜਾ ਜਾਨਵਰ ਜੀ ਤੋਂ ਹੈਰਾਨ ਹੁੰਦੇ ਨੇ ਉਹਨਾਂ ਦਾ ਗੱਲ ਥੋੜਾ ਸਾਡੇ ਨੂੰ ਥੋੜਾ ਲੱਗਿਆ ਆਦਮੀ ਵੀ ਹੈਰਾਨ ਹੁੰਦੇ ਨੇ ਕਈ ਜਿਹਨਾਂ ਦਾ ਗਿਆਨ ਘੱਟ ਹੈ ਟੈਲੀਵਿਜ਼ਨ ਦੇਖ ਕੇ ਬਾਰੇ ਥੋੜੇ ਹੈਰਾਨ ਹੁੰਦੇ ਸੀ ਰੇਡੀਓ ਨੂੰ ਦੇਖ ਕੇ ਥੋੜੇ ਹੈਰਾਨ ਹੁੰਦੇ ਸੀ ਟੈਲੀਫੋਨ ਨੂੰ ਦੇਖ ਕੇ ਕਦੇ ਥੋੜੇ ਹੈਰਾਨ ਹੁੰਦੇ ਸੀ ਹੌਲੀ ਹੌਲੀ ਆਦਮੀ ਦਾ ਗਿਆਨ ਵਧੀ ਜਾਂਦਾ ਜਿਹੜੇ ਨੇੜੇ ਨੇ ਘੱਟ ਹੈਰਾਨ ਹੁੰਦੇ ਨੇ ਜਿਹੜੇ ਪਿੱਛੇ ਨੇ ਜ਼ਿਆਦਾ ਹੈਰਾਨ ਹੋ ਜਾਂਦੇ ਕੰਪਿਊਟਰ ਆ ਦੇਖੋ ਕੁਪਿਲਾ ਜੀ ਬਿਮਾਰੀਆਂ ਵੀ ਆਉਂਦੀਆਂ ਨੇ ਇਹ ਤਾਂ ਕਿਵੇਂ ਰਾਣੀ ਵਾਲੀ ਗੱਲ ਫੇਰ ਵੀ ਇਹ ਦੋ ਇਹ ਸੂਖਮ ਸ਼ਕਤੀਆਂ ਨੂੰ ਵੀ ਗਾਹ ਇਹ ਅਪੂਤ ਨਹੀਂ ਹਨ ਇਹ ਸਭ ਕੁਝ ਅਪੂਤ ਨਹੀਂ ਹੈ ਬੁਰਖੀ ਬੁੱਧੀ ਦੇ ਅੰਦਰ ਕੁਝ ਵੀ ਅਪੂਤ ਨਹੀਂ ਹੈ ਬੁਰਖੀ ਮਾਨਾਪੂਤ ਬੁੜਕੇ ਬੰਜੋ ਸਮਝਦਾ ਕਰਦਾ ਉਹ ਭੂਤ ਨਹੀਂ ਹੈ ਆਪ ਕਾਬੂਤ ਹੈ ਪਰ ਬੋਲਦੇ ਜੋ ਬਸ ਵਿੱਚ ਉਹ ਭੂਤ ਕੁਛ ਨਹੀਂ ਉਹ ਭੂਤ ਆਤਮਾ ਭੂਤ ਹੈ ਆਤਮਾ ਦਾ ਕੰਟਰੋਲ ਕਰਨਾ ਜਿਹੜਾ ਹੈ ਨਾ ਉਹ ਭੂਤ ਸ਼ਕਤੀ ਉਹ ਕਰ ਸਕਦੀ ਹੈ ਉਹ ਭੂਤ ਅਭਰਮ ਅਪੇਖ ਹੈ ਜਿਹੜੀ ਰਥ ਹੈ ਨਾਥ ਹੈ ਨਾਥ ਉਹ ਉਹ ਤਾਕਤ ਆ। ਆ ਤੇ ਵੀ ਆ ਕਿਸਮ ਦੀ ਰਿਮੋਟ ਕੰਟਰੋਲ ਆ ਜਿਹੜਾ ਤੁਸੀਂ ਟੈਲੀਵਿਜ਼ਨ ਚ ਚਲਾ ਦਿੰਦੇ ਹੋ। ਪਰ ਉਹ ਗੱਲ ਨਹੀਂ। ਚੇਤਨ ਜਾਲ ਨੂੰ ਬਚਕਣਾ ਹੋਰ ਗੱਲਾਂ ਚੇਤਨ ਨੂੰ ਬਚਕਣਾ ਹੋਰ ਗੱਲ। ਉ ਆ ਭਰਮ ਆ ਭਰਮ ਅਭੇਖ ਹੈ। ਭੂਤ ਆ ਰ ਭੂਤ ਦੋ ਲਫ਼ਜ਼ ਨੇ ਦੋਹਾਂ ਦੇ ਨੈਗੇਟਿਵ ਹੈ। ਭੂਤ ਆ ਮਾਇਆ ਵਾਸਤੇ ਹੁੰਦੇ। ਬੂਧਿ ਲਈ ਮਾਇਆ ਵਾਸਤੇ ਆਸਤ। ਉਹ ਤੇ ਚੇਤਨ ਵਾਸਤੇ ਹੁੰਦੇ। ਵਸਤੂ ਹੈ। ਵਸਤੂ ਹੈ। ਪਰ ਮਾਇਆ ਵਾਲੀ ਵਸਤੂ ਦੀ ਬਗੇ। ਇਹ ਕੋ ਵਸਤ ਅਗੋ ਚੱਲ ਲਈ ਹੈ। ਲੁਧਿਆਰੇ ਦੀਪਕ ਚਾਹੀਏ। ਵਸਤੂ ਤਾਂ ਕਿਹਾ ਹੈ। ਥਾਲ ਵਿੱਚ ਤਿੰਨੀ ਵਸਤੂ ਪਈਓ ਸਸੰਤੋਖ ਵਿਚਾਰੋ। ਵਸਤੂ ਤਾਂ ਹੈ। ਨਾ ਉਹ ਪਦਾਰਥ ਪਾਇਆ ਕਿ ਕਬੀਰਾ ਗਾਂਠ ਨਾ ਖੋਲ ਤੇ ਗਾਠੀਏ ਕੋਈ ਵਸਤੂ ਬਣੀ ਹੋਈ ਹੈ ਤਾਂ ਹੀ ਨਹੀਂ ਖੋਲਨੀ। ਕੋ ਕੀ ਹੈ ਉਹ ਗਿਆਨ। ਗਿਆਨ ਦੀ ਵਸਤੂ ਦਿਖਾਉਣ ਨੂੰ ਕੁਝ ਨਹੀਂ ਹੈ। ਪੱਲੇ ਬਣੀ ਹੋਈ ਹੈ। ਬੋਝ ਹੈ ਦੀ ਇੱਥੇ ਤਾਂ ਮੈਟਰ ਦਾ ਬੋਝ ਹੋਊਗਾ। ਇਹ ਜੀ ਜੋ ਪੈਦਾ ਹੋਊਗੀ ਉਹ ਸ਼ਕਤੀ ਉਹਦਾ ਬੋਝ ਹੋਊਗਾ। ਰਵੜ ਦਾ ਬੋਝ ਨਹੀਂ ਹੈ ਰਵੜ ਸੈੱਲ ਖਰਾਬ ਹੋ ਗਿਆ ਚੱਲ ਨਹੀਂ ਹਟ ਜਾਂਦਾ ਸੈੱਲ ਮੁੱਕ ਗਿਆ ਚੱਲਦਾ ਹਟ ਜਾਂਦਾ ਸੱਲ ਜਾ ਸ਼ਕਤੀ ਦਾ ਸੈੱਲ ਦੀ ਹੋਈ ਨਾ ਫਿਰ ਸੱਲ ਤੇ ਭਜਾ ਨਾ ਉੱਥੇ ਨਿਰਭਾਰ ਹੈ ਸਭ ਕੁਝ ਇੱਥੇ ਮਾਈਡਰ ਚੋਂ ਹੀ ਆਉਂਦੀ ਹੈ ਸ਼ਕਤੀ ਨਿਕਲ ਕੇ ਬੈਟਰ ਨੇ ਕੰਬ ਕਰਦੀ ਹੈ ਸ਼ਕਤੀ ਦਾ ਬੈਟਰ ਤੇ ਕੰਟਰੋਲ ਕਰਦੀ ਹੈ ਉਹ ਸ਼ਕਤੀ ਏ ਪੁੱਤ ਆਪੁੱਤ ਉਹ ਆਪੁੱਤ ਨਹੀਂ ਹੈ ਮੈਟਰ ਦੇ ਵਿੱਚ ਆ। ਆ ਪਰਮ ਆਪੇਖ ਹੈ। ਆ ਪਰਮ ਪਰਮ ਨਹੀਂ ਹੈ ਤੇਰੀ। ਆਪੇਖ ਹੈ। ਪੇਖੋ ਹੀ ਨਹੀਂ ਕੋਈ। ਜਿੱਤੇ ਆ ਪਰਮ ਆਪੇਖ ਹੈ ਜਿਹੜਾ ਗਿਆ ਨਾ ਉਸ ਕੇ ਅੰਦੀ ਗੱਲ ਚੱਲਦੀ ਹੈ। ਜਿਹੜੀ ਚੇਤਨਾ ਆ ਪਰਮ ਆਪੇਖ ਹੈ ਉਸ ਚੇਤਨਾ ਦੀ ਗੱਲ ਚੱਲਦੀ ਹੈ। ਉਹ ਇੱਕ ਹੈ ਫਿਰ। ਉਹ ਇੱਕ ਹੈ। ਫਰਮਤੋ ਰਹਤਾ ਜਦ ਫਿਰ ਇੱਕ ਇਹਦਾ ਮਤਲਬ ਸਾਰਾ ਰਿਜ਼ਲਟ ਹੋਇਆ ਇੱਕ ਦੇ ਆਲੇ ਵਾਲੇ ਕੋ ਬਧੀਏ ਸੂਈ ਸਾਰੀ ਹੋਏ ਉੱਥੇ ਜਿਹੜਾ ਕੁਝ ਕਿਹਾ ਹੋਇਆ ਇੱਕ ਉਪਕਾਰ ਸਤਨਾਮ ਉਹੀ ਕੁਛ ਇਹ ਕਹਿੰਦਾ ਸਾਰਾ ਇਸ ਤ੍ਰਿਕਲ ਨਾ ਤਾਤ ਮਾਤ ਜਾਤ ਹੈ ਜੇ ਤਾਤ ਮਾਤ ਜਾਤ ਹੈ ਨਾ ਪਾਤ ਚਿਹਨ ਵਰਣ ਹੈ ਨਾ ਪਾਤ ਚਿਹਨ ਵਰਣ ਤਾਤ ਬਾਬਾ ਨਮਾਇ ਨਾ ਕੋਈ ਸਰੀਰ ਹੈ ਨਾ ਬੋਲਣਾ ਨਾ ਚਿਹਨ ਬੰਨਾ ਨਾ ਕੋਈ ਉਹ ਨੂੰ ਮਾਰਾ ਹੋਣ ਦੀ ਖਤਰਾ ਹੈ ਪਤ ਤੋੜਨ ਦਾ ਖਤਰਾ ਹੈ ਕੋਈ ਅਦੇਖ ਅਸ਼ੇਖ ਅਪੇਖ ਹਨ ਅਦੇਖ ਹੈ ਤੈਨੂੰ ਕੋ ਦੇਖ ਨਹੀਂ ਸਕਦਾ ਹੈ ਅਦ੍ਰਿਸ਼ ਅਦ੍ਰਿਸ਼ ਅਸ਼ੇਖ ਅਪੇਖ ਹਨ ਅਸ਼ੇਖ ਹੈ ਅਸ਼ੇਖ ਹੁੰਦਾ ਬਜ਼ੁਰਗ ਸੇਖ ਬਜ਼ੁਰਗ ਨੂੰ ਕਹਿੰਦੇ ਹੈ ਇਬਨਾ ਸਮਝ ਲਓ ਵੀ ਤੂੰ ਬਹੁਤਾ ਬੜਾ ਹੈ ਸਭ ਤੋਂ ਪਹਿਲਾਂ ਤਾਂ ਤੂੰ ਬੜਾ ਹੈ ਕੋਈ ਚਿੱਟੀ ਦਾੜੀ ਹੋਊ ਜੇ ਬਕਾਣੀ ਬੜਾ ਗਿਆ ਯਾਰੇ ਅੱਖਾਂ ਦੇ ਪੱਪੜਾਂ ਦੇ ਵਾਲ ਬਾਲ لمبے لمبے ਹੋਣਗੇ ਆ ਜਾਵਨੀ ਹੈ ਉਹ ਸੇਖ ਆਹੋ ਬਜ਼ੁਰਗ ਵੀ ਨਹੀਂ ਹੈਗਾ ਵੀ ਸਾਰਿਆਂ ਮੇਂ ਬੜੀ ਉਮਰ ਦਾ ਜੀਉਤਾ ਕੋ ਸਿਆਣਾ ਹੈ ਕੋਈ ਸਰੀਰ ਨਹੀਂ ਜਾਂਦਾ ਹੈਗਾ ਆਪੇ ਇਹ ਖਾਂ ਸਰੀਰੇ ਨਹੀਂ ਕਹਾ ਕੈਦਾ ਦਿੱਤਾ ਵੀ ਦੇ ਹੈ ਹੀ ਨਹੀਂ ਵੇਖਿਆ ਨਹੀਂ ਕੋਈ ਸਦੀਵ ਬਿਸ਼ਪਨ ਹਨ ਸਦੀਵ ਬਿਸ਼ਪਨ ਹਮੇਸ਼ਾ ਹੀ ਵਿਸ਼ਣੂ ਦੀ ਉਤਪਤੀ ਕਰਦਾ ਰਹਿੰਦਾ ਹੈ। ਵਿਸ਼ਣੂ ਪੈਦਾ ਕਰਦਾ ਹੈ। ਵਿਸ਼ਪ ਦਾ ਪੈਦਾ ਕਰਦਾ ਰਹਣਾ ਤੇ ਵਿਸ਼ਪ ਦਾ ਪਾਲਣ ਪੋਸ਼ਣ ਕਰਦਾ ਰਹਣਾ। ਪੜਨ ਦੇ ਦੋਏ ਹੁੰਦੇ ਨੇ। ਪੜਨ ਨਾਲ ਪੋਸ਼ਣ ਹੁੰਦਾ ਹੁੰਦਾ ਨਾਲ। ਪੜਨ ਦਾ ਹੁੰਦਾ ਪੈਦਾ ਕਰਨਾ ਵੀ ਪੜ ਲਈ। ਜੇ ਪੈਦਾ ਨ ਕਰੇ ਜੇ ਖਾਲੀ ਹੋ ਜੂ ਸੰਸਾਰ। ਹੂੰ। ਸਰਦਾਰ ਖਾਲੀ ਹੋ ਜਾਊਗਾ ਪਰ ਵਰਦਾ ਵੀ ਰਹਿਣਾ ਤੇ ਉਹਨਾਂ ਦਾ ਪੇਟ ਵੀ ਵਰਦਾ ਰਹੇਗਾ ਪੈਦਾ ਵੀ ਕਰਦਾ ਰਹਿਣਾ ਉਹਨਾਂ ਦਾ ਪੇਟ ਵੀ ਵਰਦਾ ਰਹੇਗਾ ਪਰ ਦੋ ਹੀ ਸੰਸ ਵਿੱਚ ਆਊਗਾ ਪਰ ਜੇ ਹੁਣ ਸਰਦਾਰ ਜੋਰ ਕੋ ਪੈਦਾ ਨਾ ਹੋਵੇ ਤੇ ਤੱਕ ਸਾਰੇ ਖਤਮ ਹੋ ਜਾਣਗੇ ਫਿਰ ਜੀ ਬਿਸ਼ਵੰਬਰ ਬਿਸ਼ਨਾਥ ਹੈ ਬਿਸ਼ੰਬਰ ਬਿਸ਼ਨਾਥ ਬਿਸ਼ੰਬਰ ਹੈ ਬਿਸ਼ਵਨੂ ਭਰਨ ਵਾਲਾ ਬਿਸ਼ੰਬਰ ਹੁੰਦਾ ਬਿਸ਼ਵ ਦੀ ਰਚਨਾ ਕਰਨ ਵਾਲਾ ਵਿਸ਼ਨਾਥ ਹੈ। ਤੁਸੀਂ ਉਹ ਆਦਮੀ ਹੈ। ਬਾਲਕ ਵੀ ਤੁਸੀਂ ਆ ਇਹ ਨਹੀਂ ਹੈ ਵੀ ਕਿਸੇ ਦਾ ਖੇਤ ਹੈ। ਵੀ ਜਾ ਤੂੰ ਬੜ ਲੈਣਾ ਹੁਣੇ। ਪਿਲਾੜ ਕੇ ਜਦਾ ਮਕਾਨ ਤੇਰਾ ਦਾ ਬਸ ਦਿਹਾੜੀਦਾਰੇ ਹੈ ਤੂੰ ਤਾਂ। ਕੋਠੀ ਤਾਂ ਬਣਾ ਦੇ ਜਰਾ ਹਉ ਤਾਂ ਆ ਕੇ ਮਾਲਕ। ਐਂ ਜੀ ਗੱਲ ਨਹੀਂ ਹੈ। ਤੂੰ ਵੀ ਬਣਾ ਰਿਹਾ ਜਿਹੜੇ ਸਾਲੂ ਮਾਲਕ ਵੀ ਧੋਰੀ ਹੈ ਉਹਦਾ। ਕੋਈ ਹੋਰ ਨਹੀਂ ਮਾਲਕ ਹੈ। ਜਿੱਦਿ ਰਚਨਾ ਤੂੰ ਰਚੀ ਐ ਬਣਾਈ ਐ ਦਾ ਮਾਲਕ ਵੀ ਆਪ ਐ ਬਿਸ਼ੇਖ ਬਿਸ਼ੋ ਭਰਨਾ ਹੈ ਵਿਸ਼ੇਸ਼ ਤੌਰ ਤੇ ਕੀ ਕਰਦਾ ਵਿਸ਼ੇਸ਼ ਕੰਮ ਕੀ ਹੈ ਬਿਸ਼ੋ ਭਰਨਾ ਕਰਦਾ ਬਸ ਬਿਸ਼ੇਖ ਕੰਮ ਤੇਰਾ ਇਹਨਾਂ ਦਾ ਢਿੱਡ ਭਰਨ ਦਾ ਖਿਆਲ ਹੈ ਬਾਕੀ ਪੈਦਾਵੂ ਦਾ ਤਾਂ ਹੋ ਹੀ ਜਾਂਦੇ ਨੇ ਡਿਊਟੀਆਂ ਲਾਈ ਹੋਈਆਂ ਨੇ ਤੇ ਤੇਰੀਆਂ ਬੰਦੇ ਤੇਰੀ ਰਜਨਾ ਆਇਆ ਥਾਉ ਤਾ ਰੋਜ਼ਾਨਾ ਪਚਾਉਣ ਦਾ ਕੰਮ ਹੈ ਨਾ ਇੱਥੇ ਜਿਆਦਾ ਧਿਆਨ ਦੇਣਾ ਪੈਂਦਾ ਇਹਨਾਂ ਕਿਸੇ ਖੂਜੇ 'ਚ ਕੋਈ ਭੁੱਖਾ ਨਾ ਰਹਿ ਜਾਵੇ ਸਜਣਾ ਰਿਜ਼ਕ ਆ ਕੋਈ ਪਿਆਸਾ ਨਾ ਰਹਿ ਜਾਵੇ ਵਿਸ਼ੋ ਭਰਨਾ ਹੈ ਖਾਣੇ ਵਿਸ਼ੋ ਦਾ ਪੇਟ ਭਰਨਾ ਹੈ ਵਾਸਤੇ ਜ਼ਮੀਨ ਜਮਾਨ ਕਿੱਥੇ ਪਾਣੀ ਚਾਹੀਦਾ ਵੀ ਚਾਹੀਦਾ ਕਿੱਥੇ ਕੀ ਚਾਹੀਦਾ ਕਿੱਥੇ ਕੀ ਚਾਹੀਦਾ ਸਾਰਿਆਂ ਦਾ ਖਿਆਲ ਰੱਖਣਾ ਉਹ ਇਹਦਾ ਪਿਆਸ ਦਾ ਘੜੇ ਲੱਗਿਆ ਉਹਦੀ ਘੰਟਾ ਬ੍ਰਿਗਡ ਦੀ ਗਰਵੀ ਦਵੀਂ ਤੇ ਉਹ ਕੁਪਿਆਸ ਤਾਂ ਵਿਟਮਿੰਟ ਦਾ ਕੰਮ ਫੇ ਸਾਰੀ ਸ੍ਰਿਸ਼ਟੀ ਆਹ ਕੰਮ ਜਿਆਦਾ ਔਖਾ ਹੈ ਕਹਿੰਦੇ ਜਿਹੜਾ ਬਹੁਤਾ ਧਿਆਨ ਖਾਣ ਪੀਣ ਤੇ ਲੋਕਾਂ ਦੇ ਜਿਹੜੀਆਂ ਲੋੜਾਂ ਨੇ ਨਾ ਲੋੜਾਂ ਦਾ ਜਿਆਦਾ ਧਿਆਨ ਰੱਖਣਾ ਪੈਂਦਾ ਜਵਾਨਾਂ ਦਾ ਜਿਆਦਾ ਫਿਰ ਜਿਮੀ ਜਵਾਨ ਛੋਣੇ ਬੱਚਿਆਂ ਦਾ ਤਾਂ ਮਾਪੇ ਪਿਓ ਰੱਖ ਲੈਣ ਬੜੇ ਹੋਗੇ ਤਾਂ ਮੈਂ ਤੈਨੂੰ ਰੱਖਣਾ ਪੈਂਦਾ ਨਾ ਸਾਰਿਆਂ ਦਾ ਕੋਈ ਐਸਾ ਵੀ ਆ ਕੋਈ ਬੱਚਾ ਨਿਆਣਾ ਛਟਕੇ ਪਿੱਛੇ ਲੇ ਜਾਂਦੇ ਉਹ ਵੀ ਕਈ ਵਾਰ ਐਨੇ ਐਨੇ ਚਲ ਜਾਂਦੇ ਰਹਿ ਜਾਂਦੇ ਨੇ ਅger ਡਾਕਟਰ ਵੀ ਹੈਰਾਨ ਹੋ ਜਾਂਦੇ ਨੇ ਐਨਾ ਜਰ ਬੱਚਾ ਕਿਵੇਂ ਜਿਉਦਾ ਰਹ ਗਿਆ ਦੋ ਦਿਨ ਪਿਆ ਰਿਆ ਬਾਹਰ ਠੱਡ ਸੀ ਬਸ ਬਚਾਉਣ ਵਾਲਾ ਬਚਾਉਣਾ ਅਜੀਬ ਅਜੀਬ ਤਕ ਉਦੇ ਛਟੇ ਹੋਏ ਬੱਚੇ ਜਿਉਂਦੇ ਰਹਿੰਦੇ ਨੇ ਛੋਟੇ ਕੋਈ ਮੰਨਣ ਨੂੰ ਤਿਆਰ ਨਹੀਂ ਲੇਕਿਨ ਫਿਰ ਵੀ ਜਿਉਂਦੇ ਨੇ ਖੜਵਾਲਾ ਜਿਉਂਦੇ ਰੱਖਦਾ ਰਹੇ ਜਿਮੀ ਜਮਾਨ ਕੇ ਬਿਖੇ